ਕਿਸ ਚੀਜ਼ ਦੀ ਲੋੜ ਹੈ ਯਾਰ ਹੁਣ?
ਜ਼ਿਆਦਾ ਬਈ ਹਾਈਲਾਈਟ ਹੁੰਦੇ ਉਧਰ ਸਾਰੇ ਲੀਡਰ ਵਗੈਰਾ ਸਾਰੇ ਹਾਈਲਾਈਟ ਹੁੰਦਾ ਉਹ ਬੰਨ।
ਹੈ?
ਇਹ ਰੋਪੜ ਦਾ ਆਖਰੀ ਪਿੰਡ ਆ।
ਹਾਂ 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 ਹਾਂ
ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ, ਮੈਨੂੰ ਤੁਹਾਨੂੰ ਵੀ ਪਤਾ ਹੋਣਾ, ਰਾਹ ਬਹੁਤ ਉਹ ਆ, ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ। ਜਿਹੜਾ ਉਹ ਪਿੱਛੇ ਆ ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਬਈ ਉਹ ਆਉਂਦੇ ਆ। ਇੱਕ ਤਾਂ ਲੇਬਰ ਦਾ ਪ੍ਰਬੰਧ ਕਰ ਦਿਓ ਜੀ ਕਿ ਬਈ ਪੱਕੀ ਪੈਸੇ ਵਾਲੀ ਲੇਬਰ, ਸੇਵਾਦਾਰ ਸੇਵਾ ਕਰਦੇ ਰਹਿਣ, ਲੇਬਰ ਜਿਹੜੀ ਪੱਕੀ ਆ, ਜਿਹੜੀ ਰਾਤ 3 ਵਜੇ ਉਹ ਢਿੱਗਾਂ ਗਿਰਨ ਲੱਗ ਗਈਆਂ, ਅਸੀਂ ਸਾਰੀ ਰਾਤ ਫਿਰ ਉਹ ਕੀਤਾ ਜੀ,
ਹਾਂ ਹਾਂ। ਨਹੀਂ, ਜੇ ਆਪਾਂ ਇੱਥੇ ਕੋਈ ਕਮੇਟੀ ਹੈ ਜਿਹਨੂੰ ਪੈਸੇ ਦੇ ਦਈਏ ਜਿਹਨਾਂ,
ਥੈਲਾ ਪਹੁੰਚਾਇਆ।
ਹੈਗੀ ਹੈ ਜੀ ਕਮੇਟੀ, ਹੈਗੀ ਹੈ ਜੀ ਸਰਪੰਚ।
ਹਾਂਜੀ ਹੈਗੇ ਆ, ਹੈਗੇ ਆ, ਹੈਗੇ ਆ, ਹਾਂਜੀ ਉਹ ਹੈਗੀ ਆ।
ਹਾਂ ਸੋ that ਕੰਮ ਆਪਣੇ ਜਿਵੇਂ ਹਿਸਾਬ ਨਾਲ ਕਰ ਲੇ।
ਹਾਂਜੀ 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 ਹਾਂਜੀ
ਠੀਕ ਆ ਜੀ, ਠੀਕ।
ਹਾਂ ਹਾਂ ਹਾਂ।
ਅੱਧਾ ਪਾਣੀ ਜ਼ਿਆਦਾ ਵੱਧ ਗਿਆ, ਨਦੀਆਂ ਵੀ ਆ ਗਈਆਂ ਜੋ ਡੈਮ ਤੋਂ ਵੀ ਛੱਡਤਾ ਪਾਣੀ ਜੀ।
ਹਾਂਜੀ।
ਨਹੀਂ, ਹੁਣ ਪਾਣੀ ਵੱਧ ਗਿਆ ਅੱਗੇ ਨਾਲੋਂ?
ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ, ਨਦੀਆਂ ਵੀ ਆ ਗਈਆਂ, ਡੈਮ ਤੋਂ ਵੀ ਛੱਡ ਦਿੱਤਾ ਜੀ ਪਾਣੀ।
ਰਾਤ 12 ਵਜੇ ਢਿੱਗਾਂ ਗਿਰਨ ਲੱਗ ਗਈਆਂ।
ਜਿਹੜਾ ਪ੍ਰਧਾਨ ਜੀ ਅਗਲਾ ਪੁਆਇੰਟ ਆ, ਉੱਥੇ 1978 ਦੇ ਦਰਿਆ ਨਾਲ ਮਤਲਬ ਪਿੰਡ ਹੜਾਤਾ ਦਾ ਮਾਲੇ ਵਾਲ। ਉਹ ਮਾਲਿਆਂ ਦੇ ਬਾਦਲ ਸਾਹਿਬ ਨੇ ਵੱਡਿਆਂ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਠੋਕਰਾਂ ਲਾਈਆਂ ਜੀ। ਉਹ ਠੋਕਰਾਂ ਹੁਣ ਵੀ ਖੜੇ ਆ ਜੀ, ਉਹਨਾਂ ਠੋਕਰਾਂ ਨੇ ਰੋਕਿਆ ਵਾ ਜੀ ਹੁਣ ਤੱਕ। ਉੱਥੇ ਲੋਕ ਇਹ ਗੱਲ ਵੀ ਕਰਦੇ ਵੀ ਬਾਦਲ ਸਾਹਿਬ ਦੀਆਂ ਠੋਕਰਾਂ ਬਣੀਆਂ ਵੀਆਂ।
ਸਾਰੇ ਤੁਸੀਂ ਇਸ ਪਿੰਡਾਂ ਤੋਂ ਆ? ਟਰੈਕਟਰ ਲੈ ਕੇ ਜਾਣਾ ਉੱਪਰ ਲੋਕਲ
ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ।
ਤਿਲਕ ਸਕਦੇ ਆ, ਚਿਕਣੀ ਬਹੁਤ ਹੋਈ ਹੋਈ ਆ ਜੀ।
ਹੋਰ ਦੱਸੋ ਪੰਜ ਸਾਹਿਬ, ਦੱਸੋ ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਸਰ ਮੇਨ ਤਾਂ ਜੀ ਬੇਨਤੀ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚਣ।
ਅੱਛਾ,
ਸਾਨੂੰ ਜੀ ਮੰਨ ਲਓ ਮੇਨ ਰੇਤੇ ਦੀ ਗੱਟਿਆਂ ਦੀ ਲੋੜ ਆ ਜੀ।
ਹਾਂ ਹਾਂ।
ਸਭ ਤੋਂ ਮੇਨ ਦਿੱਕਤ ਇਹੀ ਹੈ ਜੀ। ਹੁਣ ਜਿਵੇਂ ਤਾਰ ਵਾਲੇ
ਗ੍ਰੇਡ ਇੱਕ ਹੀ ਤਾਰ ਵਾਲੇ ਗ੍ਰੇਡ
ਕੀ ਤਾਰ ਵਾਲੇ ਗ੍ਰੇਡ?
ਗ੍ਰੇਡ ਜੀ, ਗ੍ਰੇਡ ਜੀ ਜਿਹਦੇ 'ਚ ਬੰਨ ਕੇ ਆਪਾਂ ਸਿੱਟਦੇ ਆ ਨਾ ਜੀ, ਥੈਲੇ ਭਰ ਕੇ ਗ੍ਰੇਡਾਂ 'ਚ ਇਹ ਹੁਣ ਜਿਵੇਂ ਤਾਰ ਆਉਂਦੀ ਹੈ ਜੀ, ਬਣਾ ਲੈਂਦੇ ਆ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਹਾਂ ਹਾਂ। ਉਹ ਕਿੱਥੋਂ ਮਿਲਦੇ ਆ? ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਜਿੱਦਾਂ ਤੁਸੀਂ ਦੇਖੋ ਸਾਨੂੰ ਕੋਈ ਵੱਡੀ
ਕਿੰਨੇ
ਮੈਂ ਉਹੀ ਕਹਿਣਾ
ਗੱਲ।
ਕਿੰਨੇ ਕੁ ਦੀ ਆਉਂਦੀ ਤਾਰ?
ਹਾਂਜੀ ਹਾਂ,
ਆ, ਕਿੰਨਾ ਤੁਹਾਨੂੰ ਹੈ?
ਡੀਜ਼ਲ ਸਰ ਹੁਣ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸਾਹਿਬ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ?
ਨਹੀਂ ਮਿਹਰਬਾਨੀ ਜੀ ਸਰ। ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ, ਆ ਹਾਂ ਹਾਂ। ਹੂੰ ਹੂੰ। ਮੈਂ ਇਹ ਕਰਦਾ, ਅਸੀਂ
ਹਾਂਜੀ
ਮੈਂ ਦੱਸਤਾ ਜੀ।
ਯੂਥ ਕਾਲਜ ਦੇ ਮੁੰਡੇ ਭੇਜਦੇ ਨੇ ਹੈ, ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਬਿਲਕੁਲ ਸਰ, ਚਲੋ ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ ਜੀ।
ਬੋਲੇ ਸੋ ਨਿਹਾਲ। ਸਰਬਜੀਤ, ਐ ਕਰ, ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ?
ਠੀਕ ਹੈ ਜੀ। ਨਾ ਸਾਡੇ ਸਾਰੀ ਆ
ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਕੋਲ
ਪਿੰਡ ਲੱਗ ਆ ਵੀ ਰਹੇ ਆ ਸਰ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਦਾ ਜਿਹੜੇ ਕੰਮ ਕਰਨ ਜੀ।
ਉਹ ਸੇਵਾਦਾਰ ਚਾਹੀਦੇ। ਹਾਂ, ਕਿੰਨਾ ਕਿੰਨਾ ਬੰਦਾ?
ਹਾਂਜੀ।
ਬਹੁਤ ਹੈ ਜੀ, ਬਹੁਤ।
ਤੁਸੀਂ ਐਂ ਕਰੋ 500 ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਆ ਜੀ।
ਨਹੀਂ ਨਹੀਂ, ਐਂ ਤੁਸੀਂ ਐਂ ਕਰਦੇ ਆ,
ਦੋ ਸ਼ਿਫਟਾਂ 'ਚ ਕਰ ਦੋ ਵੀਰੇ, ਰਾਤ ਨਾਈਟ
ਹਾਂ, ਦੋ ਚ ਕਰ ਦੋ।
ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ, ਤੇ ਆ ਬਹਿ ਜਾਊਗਾ, ਨਾਲੇ 500 ਮੁੰਡਾ ਲਿਆਊਗਾ।
ਠੀਕ ਹੈ ਜੀ, ਠੀਕ ਹੈ ਜੀ।
ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ।
ਚਲੋ ਬਾਈ ਜੀ, ਤੋਰੋ ਮਾੜਾ ਅੱਗੇ ਲੈ ਚਲੋ।
ਠੀਕ ਹੈ ਜੀ। ਚਲੋ ਬਾਈ, ਚਲੋ। ਹਾਂ ਹਾਂ।
ਵੀ ਮੰਨ ਲਓ ਮੀਂਹ ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਹੈਗਾ।
ਨਹੀਂ, ਨਾਲੇ ਨਾ ਦੱਸਾਂ ਕੀ ਹੈ।
ਹਾਂਜੀ।